The Better News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਦੀਸ਼ ਬਾਂਸਲ ਹਾਜ਼ਰ ਹਾਂ ਪ੍ਰੋਗਰਾਮ ਅਖਬਾਰੀ ਸੁਰਖੀਆਂ ਦੇ ਨਾਲ। ਅੱਜ ਜਿਸ ਖਬਰ ਨੂੰ ਅਖਬਾਰਾਂ ਦੇ ਵਿੱਚ ਪ੍ਰਮੁੱਖਤਾ ਦੇ ਨਾਲ ਨਸ਼ਰ ਕੀਤਾ ਗਿਆ, ਉਹਨਾਂ ਦੇ ਵਿੱਚ ਨਜ਼ਰ ਆ ਰਹੀ ਹੈ ਇਲਾਹਾਬਾਦ ਦੇ ਹਾਈ ਕੋਰਟ ਦੇ ਜੱਜ ਜਸਵੰਤ ਵਰਮਾ ਦੀ ਬਰਖਾਸਤੀ। ਦਰਅਸਲ ਮਾਰਚ ਮਹੀਨੇ ਵਿੱਚ ਉਹਨਾਂ ਦੀ ਸਰਕਾਰੀ ਕੋਠੀ ਵਿੱਚ ਅੱਗ ਲੱਗ ਗਈ ਸੀ ਤੇ ਜਦੋਂ ਫਾਇਰ ਬ੍ਰਿਗੇਡ ਵੱਲੋਂ ਅੱਗ ਬੁਝਾਈ ਜਾ ਰਹੀ ਸੀ ਤਾਂ ਉਹਨਾਂ ਦੇ ਸਟੋਰ ਵਿੱਚ ਅੱਧ ਮੱਚਿਆ ਕਰੋੜਾਂ ਰੁਪਇਆ ਬਰਾਮਦ ਹੋਇਆ ਸੀ, ਜਿਸ ਦੀ ਫੋਟੋ ਖਿੱਚ ਕੇ ਫਾਇਰ ਬ੍ਰਿਗੇਡ ਦੇ ਨੁਮਾਇੰਦਿਆਂ ਨੇ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ ਸੀ। ਇਨਕੁਆਇਰੀ ਉਪਰੰਤ ਉਹਨਾਂ ਨੂੰ ਦੋਸ਼ੀ ਪਾਏ ਜਾਣ ਤੋਂ ਬਾਅਦ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ। ਕੈਨੇਡਾ ਤੋਂ ਖਬਰ ਛਪੀ ਹੈ, ਜਿਸ ਵਿੱਚ ਕੈਨੇਡਾ ਸਰਕਾਰ ਨੇ ਮੰਨਿਆ ਕਿ ਕੁਝ ਖਾਲਿਸਤਾਨੀ ਕੈਨੇਡਾ ਦੀ ਧਰਤੀ ਤੋਂ ਭਾਰਤ ਵਿੱਚ ਅੱਤਵਾਦੀ ਗਤੀਵਿਧੀਆਂ ਕਰਨ ਵਿੱਚ ਕਾਰਜਸ਼ੀਲ ਨੇ। ਕੱਲ੍ਹ ਨਿਬੜੀ ਲੁਧਿਆਣਾ ਬਾਈਪੋਲ ਸੰਬੰਧੀ ਖਬਰ ਨਸ਼ਰ ਹੋਈ ਹੈ, ਜਿਸ ਵਿੱਚ ਲਿਖਿਆ ਹੈ ਕਿ ਇਹਨਾਂ ਚੋਣਾਂ ਵਿੱਚ 51% ਲੋਕਾਂ ਨੇ ਵੋਟਾਂ ਪਾਈਆਂ, ਜੋ ਕਿ ਚਾਰ ਰਾਜਾਂ ਵਿੱਚ ਹੋਈਆਂ ਬਾਈਪੋਲ ਵਿੱਚ ਸਭ ਤੋਂ ਘੱਟ ਨੇ। ਪਟਿਆਲਾ ਤੋਂ ਖਬਰ ਹੈ, ਜਿੱਥੇ ਬਿਸ਼ਨੋਈ ਗੈਂਗ ਦੇ ਪੰਜ ਬੰਦੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਰੋਪੜ ਤੋਂ ਖਬਰ ਛਪੀ ਹੈ, ਜਿਸ ਵਿੱਚ ਲਿਖਿਆ ਹੈ ਕਿ ਨੰਗਲ ਦੇ ਐਨਐਫਐਲ ਦੀ ਜ਼ਮੀਨ ਵਿੱਚੋਂ ਕਾਗਜ਼ਾਂ ਵਿੱਚ ਇੱਕ ਦੋ ਨਹੀਂ ਬਲਕਿ ਪੂਰੇ 15 ਕਿੱਲੇ ਜ਼ਮੀਨ ਗਾਇਬ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਖਬਰ ਹੈ ਕਿ ਇੱਕ ਕਾਨੂੰਗੋ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਤੇ ਮਰਨ ਤੋਂ ਪਹਿਲਾਂ ਲਿਖੇ ਸੁਸਾਈਡ ਨੋਟ ਵਿੱਚ ਕੋਟਕਪੂਰਾ ਦੇ ਤਿੰਨ ਬੰਦਿਆਂ ਦਾ ਨਾਮ ਲਿਖਿਆ, ਜੋ ਕਿ ਉਸ ਤੋਂ ਪੈਸੇ ਮੰਗ ਰਹੇ ਸੀ ਤੇ ਦਿਮਾਗੀ ਤੌਰ ਤੇ ਤੰਗ ਪਰੇਸ਼ਾਨ ਕਰਦੇ ਸੀ। ਤਰਨਤਾਰਨ ਤੋਂ ਖਬਰ ਹੈ ਕਿ ਇੱਕ ਪਰਿਵਾਰ ਦੇ ਦੂਸਰੇ ਮੁੰਡੇ ਦੀ 3 ਮਹੀਨਿਆਂ ਵਿੱਚ ਡਰੱਗ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਮੁੰਬਈ ਤੋਂ ਖਬਰ ਹੈ ਕਿ ਹਵਾਈ ਜਹਾਜ਼ਾਂ ਵਿੱਚ ਸਫ਼ਰ ਕਰ ਰਹੇ ਲੋਕਾਂ ਦੀ ਦੁਵਿਧਾ ਦੇ ਵਿੱਚ ਕੋਈ ਕਮੀ ਨਹੀਂ ਆ ਰਹੀ। ਇਹ ਖਬਰ ਦੱਸਦੀ ਹੈ ਕਿ ਭਾਰਤ ਵਿੱਚ ਕੱਲ੍ਹ ਚਾਰ ਉਡਾਨਾਂ ਅੱਧ ਰਸਤਿਓਂ ਵੱਖ-ਵੱਖ ਕਿਸਮ ਦੀਆਂ ਤਕਨੀਕੀ ਖਾਮੀਆਂ ਕਾਰਨ ਵਾਪਸ ਏਅਰਪੋਰਟ ਤੇ ਪਰਤੀਆਂ ਹੈ। ਸੋ ਇਹ ਸਨ ਅੱਜ ਦੀਆਂ ਅਖਬਾਰੀ ਸੁਰਖੀਆਂ। ਕੱਲ੍ਹ ਫਿਰ ਨਵੀਆਂ ਤੇ ਤਾਜ਼ਾ ਸੁਰਖੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।